ਦੇਖੋ, 86 ਦੇ ਵਿੱਚ ਸ਼ਾਇਦ ਉਹਨਾਂ ਨੂੰ ਜਥੇਦਾਰ ਉਹ ਅਪਾਇੰਟ ਕੀਤਾ ਸੀਗਾ। ਐਕਟਿੰਗ ਜਥੇਦਾਰ ਸੀਗੇ ਉਹ, ਉਹਨਾਂ ਨੂੰ ਸਿਰਫ ਐਕਟਿੰਗ ਜਥੇਦਾਰ ਬਣਾਇਆ ਗਿਆ ਸੀਗਾ ਅਕਾਲ ਤਖਤ ਦਾ, ਕਿਉਂਕਿ ਜਸਵੀਰ ਸਿੰਘ ਰੋਡੇ ਉਦੋਂ ਜੇਲ੍ਹ 'ਚ ਸੀਗਾ। ਅਸਲੀ ਜਥੇਦਾਰ ਜਸਵੀਰ ਸਿੰਘ ਰੋਡੇ ਨੂੰ ਥਾਪਿਆ ਗਿਆ ਸੀ ਤੇ 93 ਦੇ ਵਿੱਚ ਉਹਨਾਂ ਦਾ ਮੁਕਾਬਲਾ ਬਣਾਇਆ ਗਿਆ। ਜਿਹੜੀ ਹੈਰਾਨੀ ਦੀ ਗੱਲ ਆ, ਹੈਰਾਨੀ ਦੀ ਗੱਲ ਜਿਹੜੀ ਮੈਂ ਕਰਨ ਲੱਗਾ ਆ, ਉਹ ਇਹ ਆ ਵੀ ਜਿਹੜੇ ਕਾਂਸਟੇਬਲ ਨੂੰ ਇਹਨਾਂ ਨੇ ਲਿਖਿਆ ਰਿਪੋਰਟ ਦੇ ਵਿੱਚ, ਤਰਸੇਮ ਸਿੰਘ ਸ਼ਾਇਦ ਉਹਦਾ ਨਾਂ ਆ, ਵੀ ਉਹਦੀ ਕਸਟਡੀ 'ਚੋਂ ਭੱਜਿਆ ਸੀ, ਕਾਉਂਕੇ ਸਾਹਿਬ ਭੱਜੇ ਸੀ ਤੇ ਬਾਅਦ 'ਚ ਮੁਕਾਬਲਾ ਹੋਇਆ, ਉਹਨੂੰ ਬਾਅਦ 'ਚ ਪ੍ਰਮੋਸ਼ਨ ਦਿੱਤੀ ਗਈ। ਬਾਕੀ ਉਹਨਾਂ ਨੇ ਪੂਰੀ ਉਹ ਰਿਪੋਰਟ ਦੇ ਵਿੱਚ ਲਿਖਿਆ, ਪਤਾ ਨਹੀਂ 26 ਕਿ 27 ਬੰਦਿਆਂ ਨੂੰ ਛੱਡ ਕੇ ਉਹਨੂੰ ਪ੍ਰਮੋਟ ਕੀਤਾ ਗਿਆ। ਵੀ ਜਿਹਦੀ ਕਸਟਡੀ 'ਚੋਂ ਭੱਜ ਗਿਆ ਉਹਨੂੰ ਤਾਂ ਡਿਮੋਟ ਹੋਣਾ ਚਾਹੀਦਾ ਸੀ, ਉਹਨੂੰ ਪ੍ਰਮੋਟ ਕੀਤਾ। ਕਹਿੰਦੇ ਉਹਦੀ ਕਸਟਡੀ 'ਚੋਂ ਭੱਜ ਗਿਆ, ਪਤਾ ਨਹੀਂ ਕਿੱਥੇ ਆ, ਸਾਨੂੰ ਕੀ ਪਤਾ, ਪਾਕਿਸਤਾਨ ਚਲਾ ਗਿਆ। ਪਹਿਲਾਂ ਤਾਂ ਇਦਾਂ ਟਾਈਮ ਬਾਏ ਕਰਨ ਦੀ ਕੋਸ਼ਿਸ਼ ਕੀਤੀ ਵੀ ਪਤਾ ਨਹੀਂ ਕਿੱਥੇ ਚਲੇ ਗਏ। ਫਿਰ ਜਿਹੜੇ ਸਵਰਨ ਸਿੰਘ ਘੋਟਣਾ, ਸੁਮੇਧ ਸੈਣੀ, ਜਿਨ੍ਹਾਂ ਦਾ ਇਹਦੇ ਨਾਲ ਲਿੰਕ ਜੁੜਦਾ ਆ ਚੀਜ਼ਾਂ ਨਾਲ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਿਹੜੀ ਆ, ਇਹਨਾਂ ਦੀ ਖਾਸ ਭਾਈਬੰਦ ਸਰਕਾਰ, ਅਕਾਲੀ ਸਰਕਾਰ, ਉਹਨਾਂ ਨੇ ਤਾਂ ਵੱਡੀਆਂ ਵੱਡੀਆਂ ਪੋਸਟਾਂ ਦਿੱਤੀਆਂ। ਫਿਰ ਜਿਹੜੀ ਸਭ ਤੋਂ ਇੰਟਰਸਟਿੰਗ ਗੱਲ ਆ ਵੀ ਜਦੋਂ ਜੇਲ੍ਹ ਦੇ ਵਿੱਚ ਸੀਗਾ ਇਹ, ਉੱਥੋਂ ਦਾ ਮੇਰਾ ਖਿਆਲ ਸ਼ਾਇਦ ਚੂੜ ਚੱਕ ਦਾ ਬੰਦਾ ਆ ਜਾਂ ਸ਼ਾਇਦ ਕੌਂਕੇ ਦਾ ਹੀ ਆ, ਜਿਹਦੀ ਉਹ ਨਾਲ ਰਿਪੋਰਟ ਲਾਈ ਹੋਈ ਆ। ਉਹ ਵੀ ਜੇਲ੍ਹ 'ਚ ਸੀ, ਉੱਥੋਂ ਦਾ ਸਰਪੰਚ ਸੀਗਾ ਸ਼ਾਇਦ ਚੂੜ ਚੱਕ ਦਾ, ਮੈਨੂੰ ਪਿੰਡ ਨਹੀਂ ਯਾਦ ਕਿਹੜੇ ਦਾ। ਉਹਨੇ ਨਾਲ ਕਿਹਾ ਆ, ਉਹ ਕਹਿੰਦਾ ਵੀ ਮੈਂ ਉੱਥੇ ਜਦੋਂ ਗਿਆ ਤੇ ਬਾਦਲ ਸਾਹਿਬ ਦਾ ਫੋਨ ਆਇਆ ਉੱਥੇ, ਬਾਦਲ ਸਾਹਿਬ ਦਾ ਥਾਣੇ 'ਚ ਪਰਸਨਲ ਫੋਨ ਆਉਂਦਾ ਆ। ਇਹਦਾ ਮਤਲਬ ਬਾਦਲ ਸਾਹਿਬ ਨੂੰ ਸਾਰੀ ਕਹਾਣੀ ਪਤਾ ਆ ਤੇ ਉਹਨੇ ਤਾਂ ਬਾਅਦ 'ਚ ਕਿੰਨੀ ਵਾਰ ਸਰਕਾਰ ਰਹੀ ਆ, ਕੀ ਕੀਤਾ? ਇਹ ਸਭ ਰਲੀ ਮਿਲੀ ਭੁਗਤ ਆ, ਇਹ ਰਲੀ ਭੁਗਤ ਆ। ਤੁਸੀਂ ਕਹੀ ਬੇਅੰਤ ਸਿੰਘ ਤਾਂ ਮਾਰਤਾ, ਰਾਜੋਆਣਾ ਸਾਹਿਬ ਅੰਦਰ ਬੈਠੇ ਆ, ਬੇਅੰਤ ਸਿੰਘ ਉਦੋਂ ਉਸ ਟਾਈਮ ਮੁੱਖ ਮੰਤਰੀ ਸੀ। ਪਰ ਬੇਅੰਤ ਸਿੰਘ ਦੀ ਤਾਂ ਆਲਰੇਡੀ ਸਰਕਾਰ ਸੀ, ਉਹਨੂੰ ਤਾਂ ਕੋਈ ਫਾਇਦਾ ਨਹੀਂ ਸੀ ਹੋਣਾ ਇਸ ਗੱਲ ਦੇ ਵਿੱਚੋਂ, ਕਿਉਂਕਿ ਕਾਉਂਕੇ ਸਾਹਿਬ ਕੀਪ ਇਨ ਮਾਈਂਡ ਕੋਈ ਟੈਰਰਿਸਟ ਨਹੀਂ ਆ, ਉਹ ਜਥੇਦਾਰ ਆ ਕੌਮ ਦਾ, ਉਹ ਕੌਮ ਦਾ, ਸਿੱਖ ਕੌਮ ਦਾ ਜਥੇਦਾਰ ਆ, ਉਹਨੂੰ ਕੌਣ ਮਾਰਨਾ ਚਾਹੂਗਾ? ਕੋਈ ਨਾ ਕੋਈ ਤਾਂ ਸੀਗਾ ਨਾ ਜਿਹੜਾ ਉਹਨੂੰ ਮਾਰਨਾ ਚਾਹੁੰਦਾ ਸੀ। ਕਿਉਂ ਮਾਰਨਾ ਚਾਹੁੰਦੇ? ਕਹਿੰਦੇ ਉਹਨਾਂ ਨੂੰ ਉਹ ਉੱਥੇ ਜੀ ਜੇਲ੍ਹ ਦੇ ਵਿੱਚ ਬੜਾ ਟਾਰਚਰ ਕੀਤਾ ਗਿਆ ਪੁੱਛਣ ਵਾਸਤੇ। ਫਿਰ ਦੱਸੋ ਕੀ ਦੱਸਿਆ ਉਹਨਾਂ ਨੇ? ਕਦੀ ਅੱਜ ਤੱਕ ਕੋਈ ਕਿਸੇ ਨੇ ਦੱਸਿਆ ਵੀ ਆਹ ਗੱਲਾਂ ਦੱਸੀਆਂ ਉਹਨਾਂ ਨੇ ਵੀ ਮੇਰੇ ਇਹਨਾਂ ਇਹਨਾਂ ਨਾਲ ਸੰਬੰਧ ਸੀ? ਕੁੱਖ ਨਹੀਂ, ਨਥਿੰਗ। ਸੋ ਇਹ ਸਾਰੀ ਹੋਈ ਜਿਹੜੀ ਕਹਾਣੀ ਆ ਨਾ ਕਾਉਂਕੇ ਸਾਹਿਬ ਦੀ, ਇਹ ਸਭ ਪਤਾ ਲੱਗਦਾ ਵੀ ਇਹ ਪਲੈਨਡ ਕਰਕੇ ਕੋਈ ਗੱਲ ਸੀਗੀ ਜਿਹੜੀ ਇਹ ਨਹੀਂ ਸੀ ਚਾਹੁੰਦੇ ਸਾਹਮਣੇ ਆ ਜਾਵੇ, ਤਾਂ ਕਰਕੇ ਕਾਉਂਕੇ ਸਾਹਿਬ ਉਹਨਾਂ ਨੂੰ ਮਾਰਿਆ ਗਿਆ। ਤੇ ਰੋਡੇ ਹੁਣੀ ਤਾਂ ਅੱਜ ਵੀ ਤੁਰੇ ਫਿਰਦੇ ਆ, ਹੁਣ ਜੇ ਅੰਮ੍ਰਿਤਪਾਲ ਵੀ ਫੜਿਆ ਗਿਆ ਉਹ ਵੀ ਉਹਨਾਂ ਕੋਲ ਜਾ ਕੇ, ਪਤਾ ਨਹੀਂ ਕਿਉਂ ਹਰ ਇੱਕ ਗੱਲ ਦੇ ਵਿੱਚ ਉਹਨਾਂ ਦਾ ਲਿੰਕ ਜੁੜ ਜਾਂਦਾ ਨਾਲ ਜਾ ਕੇ। ਹਾਂਜੀ, 3126 ਤੁਸੀਂ ਔਨ ਏਅਰ ਹੋ।
ਹਾਂਜੀ ਹਾਂਜੀ ਵਰਿੰਦਰ ਭਾਜੀ, ਜਗਮੋਹਨ ਵਿੱਚ ਵਾਹਿਗੁਰੂ ਖਾਲਸਾ ਫਤਿਹ ਜੀ।
ਹਾਂਜੀ ਪ੍ਰੀਤ ਮਹਿੰਦਰ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।